ਮੇਰੀ ਕੁੜੀ ਚੰਡੀਗੜ੍ਹ ਵੜਦੀ ਚੰਡੀਗੜ੍ਹ ਤੋਂ ਬਾਅਦ ਸਾਰੀ ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਨੇ ਕੀਤੀ ਹੈ ਇਹਨਾਂ ਨੇ ਕੋਈ ਅਸੀਂ ਤਾਂ ਪਾਗਲ ਹੋਏ ਪਏ ਆਂ ਕਿ ਸਾਨੂੰ ਸਾਡੀ ਕੁੜੀ ਚਾਹੀਦੀ ਹੈ ਜਿਉਂਦੀ ਹੈ ਭਾਵੇਂ ਮਰਤੀ ਹੈ ਜਿਵੇਂ ਮਰਤੀ ਸਾਨੂੰ ਕੁੜੀ ਚਾਹੀਦੀ ਹੈ ਬਸ ਸਾਡੀ ਮੇਰੀ ਕੁੜੀ ਦੋ ਦਿਨ ਹੋ ਗਏ ਕੋਈ ਨਾ ਬਾਤ ਇਹਨਾਂ ਦੇ ਜੂਰੀ ਦੀ ਲੜਕੀ ਚਾਹੀਦੀ ਮੈਨੂੰ ਇਨਸਾਫ ਚਾਹੀਦਾ ਹੈ ਕੀ ਕਰਦੀ ਸੀ ਕਿੰਨੀ ਵਸ ਸੀ ਕਦੋਂ ਇਹ ਨਾਲ ਜਿਹੜੀ ਔਰਤੀ ਕੋੜੀ ਹੈ ਉਹ ਆਪਣੇ ਤੋਂ ਬੁਖੀ ਹੁੰਦਾ ਸੀ ਹੋਈ ਹਾਂਜੀ ਇਹਨਾਂ ਨੇ ਆਪ ਦੇ ਸਾਰੇ ਸਕੂਤ ਮਿਤਾ ਦੇ ਬੱਚੇ ਵਾਸਤੇ ਆਪਦੇ ਘਰ ਦੇ ਕੈਮਰੇ ਵੀ ਦਾਗੂ ਦੋਈ ਤੋਂ ਚਾਰਾਂ ਨੇ ਪੰਜਾਂ ਨੇ ਰਲ ਕੇ ਕਿੰਨਾ ਕੀਤਾ ਵਿਆਜ ਤੱਕ ਸਾਨੂੰ ਅੱਜ ਤੱਕ ਚਾਹ ਦੋ ਦਿਨਾਂ ਦੀ ਵੜਕਨ ਦਿੱਤੀ ਕੁੜੀ ਮਾਰੀ ਐ ਚੌਂਦੀ ਐ ਸਾਨੂੰ ਪੋਜ਼ਿਟਿਵ ਪ੍ਰੋਫੈਸ਼ਨ ਦਿੱਤਾ ਵੀ ਨਹਿਰ ਦੇ ਵਿੱਚ ਐ ਪਰ ਅੱਜ ਤੱਕ ਇਹਨਾਂ ਨੇ ਕੁਝ ਨਹੀਂ ਪ੍ਰੋਫੈਸ਼ਨ ਦੇ ਸਾਹ ਸਾ ਦਿੱਤਾ ਸਾਡੀ ਕੁੜੀ ਇਹਨਾਂ ਨੇ ਕਿੰਨਾ ਕੀਤੀ ਵੀ ਐ ਮੇਰੀ ਗੁਰੀ ਚੰਡੀਗੜ੍ਹ ਵੜਦੀ ਸੀ ਚੰਡੀਗੜ੍ਹ ਤੋਂ ਬਹੁਤ ਸਾਰੀ ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਨੇ ਕੀਤੀ ਹੈ ਇਹਨਾਂ ਨੇ ਕੋਈ ਇਤੂ ਬਹੁਤ ਪਤਾ ਨਹੀਂ ਕੀ ਹੋਇਆ ਕੀ ਨਾ ਨਾਮ ਫੋਨ ਵਾਂਤੀ ਸਾਡੇ ਨਾਲ ਅਜੇ ਤੱਕ ਕੋਈ ਵਾਰਦਾਤ ਨਹੀਂ ਹੋਈ ਵੀ ਕੁੜੀ ਸਾਡੀ ਕਈ ਤਾਂ ਕਈ ਕਿਤੇ ਅਸੀਂ ਧੁੱਪਣ ਭਾਣੇ ਦੋ ਤਿੰਨ ਦਿਨਾਂ ਤੇ ਬੈਠੇ ਆਂ ਬੁਲ ਬੁਲਸੀ ਪ੍ਰਸ਼ਾਸਨ ਨੇ ਸਾਡਾ 29 ਵਾਰ ਕੋਈ ਵਿਸ਼ਵਾਸ ਨਹੀਂ ਦਿਆ ਅਜੇ ਤੱਕ ਸਾਡੀ ਉਲਟੀ ਚੱਲੀ ਜਾਂਦੀ ਹੈ ਪਰ ਉਹਦੇ ਵੱਡੇ ਵੱਡੇ ਘਰਾਂ ਨੇ ਬਹੁਤ ਬੱਚੇ ਨਾਲ ਹੈ ਅਜੇ ਤੱਕ ਜਿਹੜੇ ਨਹੀਂ ਮਰੇ ਘਰੇ ਬੱਚੇ ਕਿਉਂ ਕਿ ਪੋਸਟਕਾਰ ਵਿੱਚ ਕਿਉਂ ਗੁੰਮਗੀ ਲੱਗਦਾ ਕਿਉਂ ਨਹੀਂ ਕਰ ਰਹੀਏ ਪੋਸਟ ਪਤੇ ਦਾ ਆਦੋਪ ਬਹਿ ਲੈ ਚੁੱਕੀ ਹੈ ਉਹਦੇ ਨਾਲ ਪੁਲਿਸ ਦੇ ਹੱਥ ਬੰਨੇ ਰਹੇ ਨੇ ਸਾਨੂੰ ਅਜੇ ਤਾਂ ਕੋਈ ਸਾਮਾਨ ਨਹੀਂ ਮਿਲਿਆ ਕੋਈ ਪੌਲਸ ਮੁਲਜਮਾਂ ਨਾਲ ਰਲੀ ਹੋਈ ਹੈ ਪੌਲਸ ਮੁਲਜਮਾਂ ਨਾਲ ਰਲੀ ਹੋਈ ਹੈ ਪੈਸੇ ਚਲ ਚੁੱਕੇ ਹੈ ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ ਸਰਕਾਰ ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਆ ਪਰ ਹਜੇ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ ਮਾਪਿਆਂ ਨੂੰ ਐ ਰੱਖਿਆ ਦੇ ਜਿਵੇਂ ਕੋਈ ਪਰੋਣੇ ਹੋਣ ਹਜੇ ਤੱਕ ਕੋਈ ਟੱਪ ਨਹੀਂ ਚੜਾਇਆ ਇਹਨਾਂ ਨੇ ਸਾਨੂੰ ਸਾਫ ਇਹ ਆਪਣੇ ਨੰਬਰ ਵੀ ਨੇ ਪੀ ਗੱਲ ਹੋਈ ਸਰ ਕੀ ਕਰਾ ਬੰਦੇ ਕਰਤੋ ਨਾ ਮੈਨੂੰ ਕੁਝ ਨਹੀਂ ਪਤਾ ਜੀ ਮੈਨੂੰ ਮੇਰੀ ਲੜਕੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ 3363 ਜਦੋਂ ਨਾ ਪਤਾ ਹੋਈ ਉਹ ਸਾਨੂੰ ਕੁਝ ਨਹੀਂ ਪਤਾ ਸਾਨੂੰ ਕੁਝ ਨਹੀਂ ਪਤਾ ਜੀ ਅਸੀਂ ਤਾਂ پاگل ਹੋਏ ਪਏ ਹਾਂ ਜੀ ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਹੈ ਜਿਉਂਦੀ ਹੈ ਭਾਵੇਂ ਮਰਦੀ ਹੈ ਜਿਵੇਂ ਮਰਦੇ ਸਾਡੀ ਕੁੜੀ ਚਾਹੀਦੀ ਹੈ ਬਸ ਸਾਡੀ ਮੇਰੀ ਕੁੜੀ ਮੈਨੂੰ ਲਿਆ ਤੋ ਅੱਜ ਸਾਡੀ ਕੁੜੀ ਐ ਕੱਲ ਨੂੰ ਛੋਟੀ ਹੋ ਸਕਦੀ ਐ ਸ਼ਰਮ ਕਰੋ ਸ਼ਰਮ ਲੋਕੋ ਸ਼ਰਮ ਕਰੋ ਇਹ ਸਾਰੇ ਪੰਜਾਬ ਮਿੱਤੀ ਐ ਕਿ ਮੇਰੀ ਕਲੀ ਦਿੱਤੀ ਹੋ ਗਈ ਅੱਜ ਮੇਰੀ ਦਿੱ ਗਈ ਐ ਸਾਡੀ ਦਿੱ ਗਈ ਐ ਸਾਡੀ ਪੁੱਛ ਕੇ ਰੱਖੋ ਸਾਡੇ ਤੇ ਕੀ ਬਿੱਤੀ ਜਾਂਦੀ ਐ 2 ਦਿਨ ਹੋ ਗਏ ਉਹਨੇ ਤੇ ਜੂਣੀ ਛੜਕਦੀ 2 ਦਿਨਾਂ ਦੀ ਕੁੜੀ ਕੰਨਿਆ ਕੀਤੀ ਵੀ ਇਹਨਾਂ ਦੀ ਸਾਡੀ ਕੁੜੀ ਦਾ ਕੀ ਵਾਪਰ ਗਿਆ ਕਿ ਡੱਲ ਕੇ ਸਿੱਕਦੀ ਆ ਗੁਸਤਾ ਦਾਤ ਨਾ ਹਿੰਦਕੁਰੀ ਹੈ ਦਾ ਕਿਹਨੂੰ ਜਹੂਨ ਨਹੀਂ ਬੋਲ ਫਾਇ ਦੇ ਕਰੇ ਕਿਉਂ ਨਹੀਂ ਗੱਲ ਦਾਤ ਕਰਦੇ ਕੋਈ ਕਮਾ ਦੀ ਆ ਸਰਵਾਈ ਹੈ ਮਸਤੀ ਨਾੜਾ ਕੀ ਨਾਮ ਹੈ ਮੈਂ ਕੁਸ਼ਨ ਕਰਵ ਜੀ ਕਿ ਦਲਵਾ ਤੋ ਕੀ ਗੱਲ ਹੋਈ ਹੈ ਕਿ ਮੇਰੇ ਦੋਸਤ ਦੀ ਪੋਤੀ ਹੈ ਜੀ ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ ਇੱਕ ਬਹੁਤ ਹੀ ਸ਼ਰੀਫ ਤੇ ਨੇਕ ਪਰਿਵਾਰ ਹੈ ਧਾਰਮਿਕ ਆਸਤਾ ਜਿ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ ਸਾਨੂੰ ਵਰਤਿਆਂ ਨੂੰ 40 ਸਾਲ ਹੋ ਗਏ ਇੱਕ ਦੋਸਤ ਕਿ ਦਲਵਾ ਤੋ ਆ ਕੇ 40 ਸਾਲ ਵਰਤਨਾ ਬਹੁਤ ਵੱਡੀ ਗੱਲ ਮੈਂਨੇ ਰੱਖਦੀ ਹੈ ਬੰਦਾ ਹਰ ਪਰਿਵਾਰ ਨਾਲ ਵਰਤ ਸਕਦਾ ਜਿਹਦਾ ਬਹੁਤ ਹੀ ਵਧੀਆ ਨਜ਼ਰੀਏ ਤੇ ਬਹੁਤ ਸ਼ਰੀਪ ਪਰਿਵਾਰ ਹੁੰਦਾ ਇੱਕ ਘਟਨਾ ਕੀ ਜੀ ਕੁੜੀ ਨੂੰ ਇਹਨਾਂ ਨੇ ਪਤਾ ਨਹੀਂ ਬੇਟਾ ਇਹ ਸਾਡਾ ਬੇਟਾ ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹਨੂੰ ਖਾਤੂ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨੇ ਕੁੜੀ ਨੂੰ ਲਿਆਂਦਾ ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ ਸਾਨੂੰ ਨਹੀਂ ਇਸ ਘਟਨਾ ਦਾ ਪਤਾ ਲੱਗਾ ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ ਜਿਹਦੇ ਚ ਪੰਜ ਸਾਧ ਦਰਿੰਦੇ ਪੰਜ ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਜਿਹਦੀ ਸਾਨੂੰ ਕੋਈ ਨੋਲਿਜ ਨਹੀਂ ਹੈ ਉਦੋਂ ਨਾ ਨੇ ਮੁੰਡੇ ਨੂੰ ਕਿਹਾ ਕਿ ਪੀ ਨੂੰ ਬੇਡੇ ਨੂੰ ਕਿਹਾ ਮੁੰਡੇ ਦੇ ਡੈਡੀ ਨੇ ਵੀ ਆ ਕਰਨਾ ਦੱਸੀ ਨਹੀਂ ਵੀ ਵਾਪਸ ਕੀਤੀ ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਕਰ ਮਰਾ ਕਰ ਰਿਹਾ ਵੀ ਇਹ ਕਦਨਾ ਵਾਪਸ ਚੁੱਕੀ ਆ ਤੇ ਉਹਨੂੰ ਇੱਥੋਂ ਲਿਆਂਦਾ ਜਿਹੜਾ ਜੀ ਲਿਆਂਦਾ ਸਾਨੂੰ ਕਹਿੰਦਾ 10 ਮਿੰਟ ਰੁਕੋ ਅਸੀਂ ਉਹਨੂੰ ਦੱਸ ਦਿਆਂ ਵੀ ਕੀ ਗੱਲ ਹੋਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ ਪੁਲਿਸ ਨੂੰ ਪੈਸੇ ਦਿੱਤੇ ਆ ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ ਇਹ बिक ਚੁੱਕੀ ਸੀ ਬੋਲ ਜੀ ਸਾਥ ਕੀਆ ਤੁਹਾਨੂੰ ਸਾਨੂੰ ਇਹ ਸ਼ੱਕ ਆ ਵੀ ਪੁਲਿਸ ਨਾਲੀ ਹੋਈ ਆ ਜੀ ਕੁੜੀ ਦਾ ਮਾਰਡਰ ਕੀਤਾ ਇਹਨਾਂ ਨੇ ਕੁੜੀ ਨੂੰ ਨਹਿਰ ਕਿੰਨੀ ਸੱਤਿਆ ਕੁੜੀ ਨੂੰ ਕਿੱਥੇ ਲਿਜਾ ਕੇ ਗਮਰਾਹ ਕਰਕੇ ਸਿਟਿਆ ਸਾਨੂੰ ਜੋ ਕਿ ਪੁਲਸੇ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਘੁਬਰਾੜ ਹੋ ਗਈ ਹੁਣ ਤੇ ਵੀ ਮੁੰਡੇ ਵਾਲੇ ਦੱਸਦੇ ਆ ਵੀ ਜਿਹੜਾ ਮਲਜਿਮ ਹੈ ਉਹ ਦੱਸਦੇ ਆ ਪੁਲਸੋਂ ਨੇ ਉਹਦੇ ਵਿਸ਼ਵਾਸ ਕਰ ਲਈ ਸਾਡੇ ਦੇ ਵਿਸ਼ਵਾਸ ਨਹੀਂ ਕਰਦੀ ਵੀ ਜਿਹੜੇ ਮਲਜਿਮ ਹੈ ਉਹ ਦੱਸਦੇ ਆ ਵੀ ਕੁੜੀ ਨੂੰ ਘੁਬਰਾੜ ਹੋ ਗਈ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਨ ਵਾਸਤੇ ਲੈ ਗਿਆ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਨ ਵਾਸਤੇ ਲੈ ਗਿਆ ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਲਿਜਾਣਾ ਚਾਹੁੰਦਾ ਜਾਂ ਕਿਸੇ ਨੂੰ ਦੱਸਣਾ ਚਾਹੁੰਦਾ ਜਾਜ ਨੂੰ ਕੁਝ ਕਰਨਾ ਚਾਹੀਦਾ ਉਹਨੇ ਇਹ ਨਹੀਂ ਦੋਤਿਆ ਕਹਿੰਦਾ ਜਦੋਂ ਫਿਰ ਨਹਿਰ ਤੇ ਲਿਆ ਕੇ ਕੁੜੀ ਕੀ ਕਹਿੰਦੀ ਐ ਕੁੜੀ ਕਹਿੰਦਾ ਕਹਿੰਦਾ ਕੁੜੀ ਕਹਿੰਦੀ ਵੀ ਮੇਰੇ ਨਾਲ ਫੋਟੋ ਖਿੱਚ ਕਹਿੰਦਾ ਮੈਂ ਕਿਹਾ ਤੇਰੀ ਫੋਟੋ ਮੈਂ ਇਕੱਲੇ ਵੀ ਖਿੱਚਦਾ ਕੁੜੀ ਨੂੰ ਮੈਂ ਫੋਟੋ ਖਿਚਾਉਣ ਵਾਸਤੇ ਘਲਾਇਆ ਤਾਂ ਕੁੜੀ ਦਾ ਪੈਰ ਦਿਲ ਗਿਆ ਕੁੜੀ ਮਹਿਰ ਕੀ ਡਿੱਗੀ ਕਹਿੰਦਾ ਆਹੇ ਪਰਮਾਨ ਤੇ ਪਛਾਵਾ ਲਏ ਨੀਗੇ ਏ ਇਹ ਗਿਆਨ ਦੀਏ ਬੋਲ ਦੇਖੋ ਬੁੱਲ ਬਤਾਈਂਦਾ ਤੂੰ ਅੱਗੇ ਕੀ ਵਿਗਾਊਗਾ ਅੱਗੇ ਕਾਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ ਬਾਈ ਜੀ ਇੱਕ ਮਿੰਟ ਅਹੋਰ ਤੁਸੀਂ ਧਰਨਾ ਲਾਇਆ ਤੇ ਹਾਂਜੀ ਗਾ ਕੀ ਕਰ ਰਹੇ ਹੈਗੇ ਜੀ ਜਰਾ ਤੁਸੀਂ ਬਾਈਪਾਲ ਬੰਦ ਕਰੋਗੇ ਜੀ ਬਾਈਪਾਲ ਦਾ ਮਤਲਬ ਆ ਦੀ ਪੰਜਾਬ ਬੰਦ ਕਰੋਗੇ ਪੰਜਾਬ ਵੀ ਨਾ ਬੰਦ ਹੋ ਕੇ ਕੋਈ ਸਾਡੀ ਸਮੱਸਿਆ ਨਾ ਮੈਨੂੰ ਸੁਣੀ ਅੰਦਰੋਂ ਤਾਂ ਅਮੀਰ ਵੀ ਸੁਣ ਕੇ ਕਿ ਪੰਜਾਬ ਬੰਦ ਹੋ ਗਿਆ ਪੰਜਾਬ ਨੂੰ ਨਾ ਬਹੁਤ ਵੱਡੀ ਗੱਲ ਹੈ ਸਾਡੀ ਮੋਰ ਮੰਡੀ ਸਾਡੇ ਨਾਲ ਹੈ ਸਾਡੇ ਯੂਨੀਅਨਰ ਸਾਡੇ ਨਾਲ ਹੈ ਦੋ ਦਿਨ ਹੋ ਗਏ ਪੁੱਛਨੇ ਕੋਈ ਸੁਣਵਾਈ ਨਹੀਂ ਕੀਤੀ ਤਾਂ ਤੁਹਾਨੂੰ ਤਾਂ ਬੋਲੋ ਕੀ ਲollipops ਦੇ ਰਹੀ ਹੈ ਉਹ ਉਹਨਾਂ ਦੀ ਸੁਣਵਾਈ ਕਰ ਰਹੀ ਹੈ ਕੋਈ ਬੰਦੇ ਫੜ ਲੈ ਪੁਲਿਸ ਕੀ ਜਾਂਦੀ ਕਹਿੰਦੇ ਬੰਦੇ ਫੜ ਲਓ ਵੇ ਕਦ ਕਿਹਾ ਤਾਂ ਇਕੱਲੇ ਬੰਦੇ ਹੀ ਵੜਿਆ ਬਾਈ ਬੰਦੇ ਵੜ ਕੇ ਉਹਨਾਂ ਨੂੰ ਕੁਰਤੀਆਂ ਦੇ ਬਾਹਰ ਕੇ ਪਰੋੜੇ ਬਣਾ ਕੇ ਉਹਨਾਂ ਨੂੰ ਉੱਥੇ ਬਾਹਰ ਰੱਖਿਆ ਤਾਂ ਬੰਦੇ ਫੜਿਆ ਲੈ ਕੀ ਵੇ ਹੁਣ ਕੀ ਮੰਗਤੀ ਹੈ ਸਾਡੀ ਮੰਗ ਤਾਂ ਹੈ ਵੀ ਸਾਡੀ ਕੁੜੀ ਸਾਡੇ ਹਵਾਲੇ ਕਰੋ ਜਿਉਂਦੀ ਹੈ ਕਿ ਮਰੀ ਇਹਨਾਂ ਨੂੰ ਪਤਾ ਇਹ ਪੁਲਿਸ ਫਰਸ਼ਸ਼ਨ ਨੂੰ ਹੀ ਪਤਾ ਕੁੜੀ ਕਿੱਥੇ ਹੈ ਜਿਉਂਦੀ ਹੈ ਕਿ ਮਰੀ ਹੈ ਇਹ ਮੁੰਡੇ ਵਾਲੇ ਨੂੰ ਵੀ ਪਤਾ ਵੀ ਕੁੜੀ ਬਰੀ ਹੈ ਕਿ ਜਿੰਦਾ ਹੈ ਅਜੇ ਤੱਕ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਉਹੀ ਜਿਹਾ ਵੀ ਪੀ ਜਾਵੇ ਜਿਹੜੀ ਸਾਡੀ ਕੁੜੀ ਨਾਲ ਹੋਈ ਹੈ ਜੇ ਦਾਦੀ ਕੁੜੀ ਮਰਦੀ ਤਾਂ ਨਾ ਮੁੰਡਾ ਵੀ ਬਦਨਾ ਚਾਹੀਦਾ ਉਹੀ ਬਰਾਬਰ ਦਾ ਹੰਤਾਲ ਤੁਹਾਨੂੰ ਮਿਲਣਾ ਚਾਹੀਦਾ ਸਾਡੀ ਦਲੀ ਮੰਗੇ ਅਧਿਕਾਰ